ਤਾਂ ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਹੜ੍ਹਾਂ ਦੀ ਮਾਰ ਝੱਲ ਰਹੇ ਇਲਾਕਿਆਂ ਦੇ ਹਾਲਾਤ ਜਿਹੜੇ ਬਣੇ ਹੋਏ ਆ। ਇਸ ਸਮੇਂ ਪਾਣੀ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ, ਤੇ ਇੱਕ ਪਿੱਛੇ ਦੀ ਤਸਵੀਰ ਦੇਖੋ, ਇਹ ਪਿੰਡ ਫੱਤੇਵਾਲਾ ਦੀ ਤਸਵੀਰ ਦਿਖਾ ਰਹੇ ਹਾਂ। ਲੋਕ ਨੇ ਜਿਹੜੇ ਘਰ ਦੀ ਛੱਤ ਦੇ ਉੱਪਰ ਨਾ ਤਰਪਾਲ ਪਾ ਕੇ ਰਹਿਣ ਦੇ ਲਈ ਮਜਬੂਰ ਨੇ। ਤਾਂ ਉੱਥੋਂ ਦੇ ਕੀ ਹਾਲਾਤ ਨੇ, ਉੱਥੇ ਕਿਸ ਤਰੀਕੇ ਦੀ ਜ਼ਿੰਦਗੀ ਜਿਹੜੀ ਇਹਨਾਂ ਲੋਕਾਂ ਦੀ ਲੰਘ ਰਹੀ ਆ, ਉਹ ਤੁਹਾਨੂੰ ਦਿਖਾਵਾਂਗੇ। ਤਾਂ ਇਸ ਮੌਕੇ ਪਿੰਡ ਫੱਤੇਵਾਲਾ ਦੇ ਵਿੱਚ ਮੌਜੂਦ ਆ, ਪਾਣੀ ਦੇਖ ਸਕਦੇ ਹੋ। ਇਸ ਮੌਕੇ ਸਭ ਤੋਂ ਅਹਿਮ ਗੱਲ ਮੈਂ ਤੁਹਾਨੂੰ ਦੱਸਦਾ ਕਿ ਇਹ ਅਖੀਰਲੇ ਘਰ ਨੇ ਜਿਹੜੇ ਪਾਣੀ ਦੀ ਮਾਰ ਹੇਠ ਨੇ। ਇਸ ਇਲਾਕੇ ਦੇ ਕਹਿ ਲਵਾਂ ਜਾਂ ਇਸ ਪਿੰਡ ਦੀ ਗੱਲ ਕਰ ਲਵਾਂ, ਇਹ ਅਖੀਰਲੇ ਘਰ ਨੇ, ਕਿਉਂਕਿ ਇਸ ਤੋਂ ਬਾਅਦ ਇੱਕ ਬੰਨ੍ਹ ਆ ਜਾਂਦਾ ਵਾ, ਜੋ ਉੱਚੀ ਪਟੜੀ ਕਹਿ ਲਈਏ, ਜਿੱਥੇ ਆ ਕੇ ਪਾਣੀ ਜਿਹੜਾ ਰੁਕ ਜਾਂਦਾ ਵਾ। ਉਸ ਤੋਂ ਬਾਅਦ ਥੋੜਾ ਜਿਹਾ ਅੱਗੇ ਦੇ ਹਾਲਾਤ ਅਜੇ ਠੀਕ ਨੇ, ਉੱਥੇ ਤੱਕ ਪਾਣੀ ਨਹੀਂ ਪਹੁੰਚਿਆ, ਪਰ ਇੱਥੇ ਤੱਕ ਕੀ ਹਾਲਾਤ ਹੈ ਇਹ ਦੇਖੋ ਤੁਸੀਂ, ਇੱਥੇ ਪਾਣੀ ਕਿੰਨਾ ਵਾ, ਤਾਂ ਅੱਗੇ ਕਿੰਨਾ ਪਾਣੀ ਹੋਏਗਾ, ਅੱਗੇ ਦੇ ਕੀ ਹਾਲਾਤ ਹੋਣਗੇ, ਤੁਸੀਂ ਇਸ ਤਸਵੀਰ ਤੋਂ ਖੁਦ ਅੰਦਾਜ਼ਾ ਜਿਹੜਾ ਲਗਾ ਸਕਦੇ ਹੋ। ਤਾਂ ਘਰ ਦੇ ਵਿੱਚ ਜ਼ਰੂਰ ਤੁਹਾਨੂੰ ਜਾ ਕੇ ਦਿਖਾਵਾਂਗੇ ਕਿ ਹਾਲਾਤ ਨੇ ਜਿਹੜੇ ਉਹ ਕਿਵੇਂ ਦੇ ਬਣੇ ਹੋਏ ਆ, ਕਿਸ ਤਰੀਕੇ ਦਾ ਹਾਲਾਤ ਆ ਜਿਹੜਾ ਘਰ ਦੇ ਵਿੱਚ। ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿ ਕਿਵੇਂ ਇੱਥੇ ਘਰ ਦੇ ਵਿੱਚ ਪਾਣੀ ਜਿਹੜਾ ਵੜਿਆ ਹੋਇਆ ਵਾ, ਤਾਂ ਕਈ ਕਈ ਫੁੱਟ ਪਾਣੀ ਜਿਹੜਾ ਇਸ ਘਰ ਦੇ ਵਿੱਚ ਭਰ ਚੁੱਕਿਆ ਵਾ। ਤਾਂ ਅੰਦਰ ਜਾਵਾਂਗੇ, ਘਰ ਦੇ ਜੋ ਲੋਕ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਕਿਵੇਂ ਹਾਲਾਤ ਨੇ ਜਿਹੜੇ, ਕਿਸ ਤਰੀਕੇ ਉਹ ਜਿਹੜਾ ਇੱਥੇ ਰਹਿਣ ਬਸੇਰਾ ਕਰ ਰਹੇ ਆ। ਤਾਂ ਇਹ ਬਹੁਤ ਹੀ ਜ਼ਿਆਦਾ ਦੁਖਦਾਈ ਤਸਵੀਰ ਆ, ਕਿਉਂਕਿ ਅਜਿਹੀਆਂ ਤਸਵੀਰਾਂ ਜਦੋਂ ਸਾਹਮਣੇ ਆਉਂਦੀਆਂ ਨੇ, ਹਾਲਾਤ ਸਾਹਮਣੇ ਆਉਂਦੇ ਨੇ, ਤਾਂ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਪਰਿਵਾਰਾਂ ਦੇ ਉੱਪਰ ਜਿਹੜੀ ਕੀ ਬੀਤ ਰਹੀ ਹੋਏਗੀ। ਤਾਂ ਇਹ ਦੇਖੋ, ਇਹ ਹੁਣ ਤਸਵੀਰ ਦਿਖਾਉਂਦੇ ਆ ਤੁਹਾਨੂੰ ਘਰ ਦੀ। ਤਾਂ ਇਹ ਘਰਾਂ ਦੇ ਕਮਰਿਆਂ ਦੇ ਵਿੱਚ ਪਾਣੀ ਹੈ ਜਿਹੜਾ ਉਹ ਭਰ ਚੁੱਕਿਆ ਵਾ। ਤਾਂ ਇਹ ਦੇਖ ਸਕਦੇ ਹੋ ਕਿ ਸਾਰਾ ਸਮਾਨ ਹੈ ਨਾ ਜਿਹੜਾ ਉਹ ਇੱਥੇ ਖਰਾਬ ਹੁੰਦਾ ਹੋਇਆ ਨਜ਼ਰ ਆ ਰਿਹਾ। ਤਾਂ ਇਹ ਹਾਲਾਤ ਨੇ ਇਸ ਮੌਕੇ ਇਸ ਪਿੰਡ ਦੇ, ਇਸ ਇਲਾਕੇ ਦੇ। ਤਾਂ ਇੱਧਰ ਤਸਵੀਰਾਂ ਜ਼ਰੂਰ ਹੈਪੀ ਇੱਕ ਵਾਰ ਆਪਾਂ ਦਿਖਾ ਦਈਏ ਕਮਰਿਆਂ ਦੀਆਂ। ਇਹ ਦੇਖੋ ਰਸੋਈ ਹੈ ਜੀ, ਪਾਣੀ ਦੇ ਨਾਲ ਭਰੀ ਹੋਈ ਨਜ਼ਰ ਆ ਰਹੀ ਹੈ। ਤਾਂ ਹਾਲਾਂਕਿ ਥੋੜਾ ਜਿਹਾ ਪਾਣੀ ਇੱਥੇ ਡਾਊਨ ਨਜ਼ਰ ਆ ਰਿਹਾ, ਪਰ ਹਾਲਾਤ ਕੀ ਨੇ ਉਹ ਤੁਸੀਂ ਦੇਖ ਸਕਦੇ ਹੋ ਕਿ ਕਮਰਿਆਂ ਦੇ ਵਿੱਚ ਇੱਧਰ ਵੀ ਕਿਵੇਂ ਪਾਣੀ ਹੈ ਜਿਹੜਾ ਉਹ ਭਰਿਆ ਪਿਆ ਵਾ। ਇਹ ਘਰ ਦੇ ਹਾਲਾਤ ਦਿਖਾ ਰਿਹਾ ਤੁਹਾਨੂੰ ਕਿ ਕਿਹੜੇ ਹਾਲਾਤਾਂ ਦੇ ਵਿੱਚ ਜਿਹੜੇ ਲੋਕ ਰਹਿਣ ਦੇ ਲਈ ਮਜਬੂਰ ਹੋਏ ਹੋਏ ਨੇ। ਦੇਖ ਸਕਦੇ ਹੋ ਕਿ ਕਿਵੇਂ ਸਾਰਾ ਘਰ ਹੈ ਜਿਹੜਾ ਉਹ ਪਾਣੀ ਦੇ ਨਾਲ ਭਰਿਆ ਹੋਇਆ ਨਜ਼ਰ ਆ ਰਿਹਾ ਵਾ। ਤਾਂ ਕੱਲੇ ਕੱਲੇ ਕਮਰੇ ਦੇ ਵਿੱਚ, ਕੱਲੇ ਕੱਲੇ ਕਮਰੇ ਦੇ ਵਿੱਚ ਕਿਸ ਤਰੀਕੇ ਦੇ ਹਾਲਾਤ ਨੇ ਜਿਹੜੇ ਉਹ ਤੁਹਾਨੂੰ ਦਿਖਾ ਰਿਹਾ। ਤਾਂ ਘਰ ਦੇ ਮੈਂਬਰ ਨੇ ਜਿਹੜੇ, ਪਰਿਵਾਰ ਨੇ ਜਿਹੜੇ, ਉਹ ਛੱਤ ਦੇ ਉੱਪਰ ਰਹਿਣ ਦੇ ਲਈ ਮਜਬੂਰ ਹੋ ਚੁੱਕੇ ਨੇ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜਾ ਕੇ ਕਿ ਕਿਸ ਤਰੀਕੇ ਦੇ ਹਾਲਾਤ ਆ। ਤਾਂ ਇੱਧਰ ਪਿੱਛੇ ਦਾ ਕਮਰਾ ਵੀ ਦੇਖ ਸਕਦੇ ਹੋ ਕਿ ਕਿਵੇਂ ਜਿਹੜੀਆਂ ਅਲਮਾਰੀਆਂ ਨੇ। ਸਭ ਤੋਂ ਅਹਿਮ ਤਸਵੀਰ ਹੈ ਵੀ ਇੱਕ ਉਹ ਜ਼ਰੂਰ ਦਿਖਾ ਦਿਓ ਕਿ ਜਿਹੜਾ ਸਮਾਨ ਆ ਉਹ ਤਾਂ ਖਰਾਬ ਹੋ ਹੀ ਰਿਹਾ, ਰਾਸ਼ਨ ਪਾਣੀ ਹੈ ਜਿਹੜਾ ਉਹ ਖਰਾਬ ਹੋ ਰਿਹਾ, ਤੇ ਨਾਲ ਨਾਲ ਜਿਹੜੀਆਂ ਅਲਮਾਰੀਆਂ ਨੇ ਨਾ, ਪਰਿਵਾਰ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਿਵੇਂ ਕਰ ਰਿਹਾ ਕਿ ਜਿਹੜੇ ਬੈੱਡ ਵਗੈਰਾ ਨੇ ਉਹਨਾਂ ਦੇ ਉੱਪਰ ਅਲਮਾਰੀ ਰੱਖੀ ਹੋਈ ਆ। ਇਹ ਤਸਵੀਰ ਬੜੀ ਅਹਿਮ ਆ, ਕਿਉਂਕਿ ਪਰਿਵਾਰ ਆ ਜਾਂ ਕਹਿ ਲਈਏ ਕਿ ਜਿਵੇਂ ਸਮਾਨ ਜਿਹੜਾ ਬੜੀ ਮੁਸ਼ਕਲ ਦੇ ਨਾਲ ਬਣਦਾ ਵਾ, ਉਹਨੂੰ ਬਚਾਉਣ ਦੀ ਪਰਿਵਾਰ ਕੋਸ਼ਿਸ਼ ਕਰ ਰਿਹਾ। ਤਾਂ ਇਹ ਦੇਖ ਸਕਦੇ ਹੋ ਕਿ ਕਿਵੇਂ ਅਲਮਾਰੀ ਹੈ ਨਾ ਜਿਹੜੀ, ਉਹਨੂੰ ਬੈੱਡ ਦੇ ਉੱਪਰ ਚੜਾਇਆ ਹੋਇਆ ਤਾਂ ਕਿ ਉਸ ਨੂੰ ਬਚਾਇਆ ਜਾ ਸਕੇ, ਉਹ ਖਰਾਬ ਨਾ ਹੋਵੇ। ਤਾਂ ਉੱਪਰ ਜਾ ਕੇ ਹੁਣ ਪਰਿਵਾਰ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਕਿ ਕਿਸ ਤਰੀਕੇ ਦੇ ਹਾਲਾਤ ਆ। ਤਾਂ ਉੱਪਰ ਜ਼ਰੂਰ ਜਾ ਕੇ ਪਰਿਵਾਰ ਆ ਜਿਹੜਾ ਉਹਨਾਂ ਨਾਲ ਗੱਲ ਕਰਦੇ ਆ।
ਤਾਂ ਇਹ ਦੇਖ ਸਕਦੇ ਹੋ, ਇੱਕ ਲੱਕੜ ਦੀ ਜਿਹੜੀ ਪੌੜੀ ਆ ਨਾ, ਉਹ ਇੱਥੇ ਲਗਾਈ ਹੋਈ ਆ, ਉਹਦੇ ਜ਼ਰੀਏ ਪਰਿਵਾਰ ਉੱਪਰ ਤੱਕ ਪਹੁੰਚਦਾ ਵਾ ਤੇ ਉਸ ਤੋਂ ਬਾਅਦ ਇੱਥੇ ਜਿਹੜਾ ਰਹਿਣ ਬਸੇਰਾ ਕੀਤਾ ਹੋਇਆ ਵਾ। ਤਾਂ ਇਹ ਪਰਿਵਾਰ ਦੇ ਕੋਲ ਪਹੁੰਚਿਆ, ਦੇਖ ਸਕਦੇ ਹੋ ਕਿ ਕਿਵੇਂ ਉੱਪਰ ਜਿਹੜਾ ਰਹਿਣ ਦੇ ਲਈ ਇਹ ਪਰਿਵਾਰ ਮਜਬੂਰ ਹੋਇਆ। ਆਂਟੀ, ਕਿੰਨੇ ਕੁ ਦਿਨ ਹੋ ਗਏ ਇਸ ਤਰੀਕੇ ਰਹਿ ਰਹੇ ਹੋ?
ਇਹ ਵੀਰ ਜੀ 6 ਦਿਨ ਹੋ ਗਏ।
ਅੱਛਾ, ਪਾਣੀ ਦੇਖ ਕੇ ਆਏ ਜੀ, ਕਾਫੀ ਜਿਹੜਾ ਪਾਣੀ ਕਮਰਿਆਂ 'ਚ ਵੀ ਭਰਿਆ ਹੋਇਆ, ਕੀ ਕੀ ਫੁੱਟ ਆ।
ਹਾਂਜੀ।
ਇਹ ਪਹਿਲਾਂ ਵੀ ਇੰਨਾ ਹੀ ਸੀ ਜਾਂ ਘਟਿਆ ਥੋੜਾ ਬਹੁਤਾ?
ਨਾ ਜੀ, ਘਟਿਆ ਨਹੀਂ, ਥੋੜਾ ਘਟਿਆ ਸੀ ਰਾਤ ਦਾ, ਫੇਰ ਉਹੀ ਹਾਲਾਤ ਆ।
ਅੱਛਾ, ਫਿਰ ਬਾਅਦ
ਰਾਤ ਹਾਂਜੀ ਸਾਡਾ ਤੰਬੂ ਵੀ ਡਿੱਗ ਪਿਆ, ਅਸੀਂ ਇੱਥੇ ਹੀ ਰਹੇ ਬਸ।
ਮੀਂਹ ਦੇ ਵਿੱਚ, ਕਿਉਂਕਿ ਉੱਪਰੋਂ ਤਾਂ ਮੀਂਹ ਪੈ ਰਿਹਾ ਜੀ।
ਹਾਂਜੀ, ਮੀਂਹ ਦੇ ਵਿੱਚ ਹੀ ਰਹੇ।
ਹੂੰ
ਕੋਈ ਨਹੀਂ ਸਾਨੂੰ ਇੱਥੇ ਸਹੂਲਤ ਹੈਗੀ।
ਹੂੰ
ਸਾਨੂੰ ਅਸੀਂ ਇਹੋ ਹੀ ਆਨੇ, ਸਾਨੂੰ ਹੁਣ ਕੋਈ ਸਹੂਲਤ ਨਾ ਦੇਣ, ਸਾਨੂੰ ਕਣਕ ਖਾਦ ਬੀਜਣ ਲਈ ਕੋਈ ਤੇਲ ਦੇ ਦੇਣ, ਕੋਈ ਕਣਕ ਦੇ ਦੇਣ, ਬੀ ਖਾਦ ਜੋ ਵੀ, ਡੰਗਰਾਂ ਵਾਸਤੇ ਚਾਰਾ।
ਹੂੰ ਹੂੰ
ਅਸੀਂ ਆਪਦਾ ਤਾਂ ਚਲੋ ਗੁਜ਼ਾਰਾ ਕਰ ਹੀ ਰਹੇ, ਤੁਸੀਂ ਵੇਖ ਹੀ ਰਹੇ ਜੇ ਵੀ ਇੱਥੇ ਕੁਛ ਨਹੀਂ ਪਹੁੰਚਦਾ।
ਹੂੰ ਬਿਲਕੁਲ।
ਜਿਹੜੇ ਸੁੱਕੇ ਥਾਵਾਂ ਤੇ ਬੈਠੇ ਉਹ ਰਾਸ਼ਨ ਲਈ ਜਾਂਦੇ ਆ, ਸਾਡੇ ਤਾਈਂ ਕੁਛ ਨਹੀਂ ਪਹੁੰਚਦਾ।
ਹੂੰ ਕੋਈ ਨਹੀਂ ਪਹੁੰਚਿਆ ਤੁਹਾਡੇ ਕੋਲ ਲੈ ਕੇ ਇੱਥੇ ਜੀ?
ਨਾ ਜੀ, ਕੁਛ ਨਹੀਂ ਪਹੁੰਚਦਾ।
ਹੂੰ ਤਾਂ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਕੋਈ ਰਾਸ਼ਨ ਪਾਣੀ ਨਹੀਂ ਪਹੁੰਚਿਆ, ਕੋਈ ਸਹੂਲਤ ਨਹੀਂ ਆਈ, ਕਿੰਨੇ ਦਿਨ ਹੋ ਗਏ ਆ ਇੱਥੇ ਬੈਠਿਆਂ ਨੂੰ, ਅਜੇ ਤੱਕ ਫਿਰ ਗੁਜ਼ਾਰਾ ਕਿਵੇਂ ਕਰ ਰਹੇ ਹੋ?
ਹਾਂ, ਗੁਜ਼ਾਰਾ ਅਸੀਂ ਆਪਣੇ ਪੱਲਿਓਂ ਲਿਆਏ ਆ, ਕੱਲ ਪਰਸੋਂ ਸੌਦਾ ਉਹੋ ਹੀ ਖਾ ਰਹੇ, ਕਦੀ ਚਾਰ ਨਾ ਖਾ ਲਈ, ਕਦੀ ਲੂਣ ਨਾ ਖਾ ਲਈ, ਕਦੀ ਜੀ ਕੀਤਾ ਤੇ ਨਾ ਖਾਧੀ, ਰੋਟੀ ਲੰਘਦੀ ਇਹੋ ਜਿਹੇ ਚ ਹੈਂ।
ਹੂੰ ਹੂੰ ਹੂੰ
ਤੇ ਰਾਤ ਅਸੀਂ ਭੁੱਖੇ ਭਾਣੇ ਵਾਲੀ ਗੱਲ ਹੀ ਵੀਰ ਜੀ, ਪਾਣੀ ਤੋਂ ਵੀ ਮਜਬੂਰ, ਸਾਰਾ ਪਾਣੀ ਸਾਡਾ ਖਤਮ ਹੋਇਆ, ਕੱਲ ਅਸੀਂ ਪਾਣੀ ਲਿਆਏ ਹਾਂ।
ਭੁੱਖਣ ਭਾਣੇ ਰਹਿ ਰਹੇ ਜੀ ਫਿਰ? ਹੂੰ ਅੱਛਾ, ਉਹ ਫਿਰ ਆਪ ਲੈ ਕੇ ਆਂਦਾ ਜੀ ਜਾਂ ਉਹ ਵੀ ਕੋਈ ਸਹਾਇਤਾ ਮਿਲੀ ਇੱਥੋਂ?
ਹਾਂਜੀ। ਨਾ ਜੀ, ਅਸੀਂ ਆਪ ਲੈ ਕੇ ਆਏ ਪਾਣੀ ਵੀ ਦੀ, ਬੀਬੀਆਂ ਗਈਆਂ ਸਾਡੀਆਂ ਤਿੰਨ ਪੇਟੀਆਂ ਲਿਆਈਆਂ।
ਹਾਂ। ਹੂੰ ਕਿੰਨੇ ਕਿੰਨੇ ਮੈਂਬਰ ਹੋ ਜੀ ਜਿਹੜੇ ਇੱਥੇ ਰਹਿਣ ਦੇ ਲਈ ਮਜਬੂਰ ਹੋ ਹੁਣ?
ਇੱਥੇ ਅਸੀਂ ਦੋ ਬੇਟੀਆਂ, ਬੇਟੀ ਦਾ ਵਿਆਹ ਧਰਿਆ ਹੋਇਆ।
ਅੱਛਾ,
ਹਾਂਜੀ, ਅਗਲੇ ਮਹੀਨੇ ਦਾ ਅੱਸੂ ਦਾ ਵਿਆਹ।
ਅਗਲੇ ਮਹੀਨੇ ਵਿਆਹ। ਮਾਤਾ ਜੀ, ਫਿਰ ਹੁਣ ਸਾਰਾ ਕੁਝ ਕਿਵੇਂ ਕਰੋਗੇ? ਥੱਲੇ ਸਮਾਨ ਵੀ ਖਰਾਬ ਹੋਇਆ ਪਿਆ।
ਕਿਵੇਂ ਉਹ ਤੇ ਸਾਨੂੰ ਸਮਝ ਹੀ ਨਹੀਂ ਆਉਂਦੀ ਵੀ ਕੀ ਕਰੀਏ ਅਸੀਂ ਹੁਣ ਵੀਰ ਜੀ।
ਹੂੰ
ਵਿਆਹ ਤਾਂ ਹੁਣ ਧਰਿਆ ਹੀ ਹੋਇਆ, ਅੱਸੂ ਦੀ 6-7 ਤਰੀਕ ਦਾ ਵਿਆਹ ਧਰਿਆ ਹੋਇਆ।
ਹਾਂ, 7 ਤਰੀਕ ਦਾ ਵਿਆਹ ਦੱਸ ਰਹੇ ਹੋ ਜੀ, ਪਰ ਜਿਹੜੇ ਹਾਲਾਤ ਨੇ ਤਾਂ ਪਾਣੀ ਅਜੇ ਤੱਕ ਲਹਿੰਦਾ ਹੋਇਆ ਨਜ਼ਰ ਨਹੀਂ ਆ ਰਿਹਾ।
ਹਾਂਜੀ, ਇਹੋ ਹੀ ਸਾਨੂੰ ਮਜਬੂਰੀ, ਕੋਈ ਸਹੂਲਤ ਨਹੀਂ ਸਾਡੇ ਕੋਲ ਪਹੁੰਚਦੀ, ਕੁਛ ਨਹੀਂ ਪਹੁੰਚਦਾ।
ਹੂੰ
ਨਾ ਕੋਈ ਕੀ ਪਿੰਡ ਦਾ ਵੀ ਮੋਤਬਾਰ ਆ ਕੇ ਪੁੱਛੇ ਵੀ ਆ ਕੀ ਬੁਲਾ ਕੇ ਬੈਠੇ ਜੀ ਤੁਸੀਂ, ਆਪਣੀ ਤਰਪਾਲ ਉੱਤੇ ਲਿਆ ਕੇ ਪਾਈ, ਆਹ ਤਰਪਾਲ ਇਹਨਾਂ ਦਿੱਤੀ ਸਾਨੂੰ।
ਅੱਛਾ, ਇੱਕ ਤਰਪਾਲ ਮਿਲੀ ਹੈ, ਬਾਕੀ ਸਾਰਾ ਪ੍ਰਬੰਧ ਆਪ ਕੀਤਾ।
ਹਾਂਜੀ। ਹਾਂਜੀ, ਉਹ ਤਰਪਾਲ ਮੇਰੀ ਉਹ ਕਿਸੇ ਦੇ ਘਰੋਂ ਰਾਤ ਮੰਗਵਾ ਕੇ ਅਸੀਂ ਬਹਿ ਕੇ ਰਾਤ ਕੱਢੀ ਆ।
ਹੂੰ
ਸਾਡੇ ਕੋਲੇ ਸਵੇਰ ਤੱਕ ਵੀ ਨਹੀਂ ਕੋਈ ਵੀ ਆਇਆ ਵੀ ਤੁਸੀਂ ਚੱਲ ਤਰਪਾਲ ਹੀ ਤੁਹਾਨੂੰ ਅਸੀਂ ਚੰਗੀ ਦੇ ਦਈਏ।
ਕਿੰਨੇ ਦਿਨ ਹੋ ਗਏ ਜਿਹੜਾ ਇਦਾਂ ਹੀ ਕੱਢਣਾ ਪੈ ਰਿਹਾ? ਰਾਤ ਦੀ ਗੱਲ ਕਰਾਂ, ਜਿਵੇਂ ਕਹਿ ਰਹੇ ਹੋ ਕਿ ਰਾਤ ਬੈਠ ਕੇ ਕੱਟਣੀ ਪਈ ਆ ਕਿਉਂਕਿ ਮੀਂਹ ਕਈ ਦਿਨਾਂ ਤੋਂ ਪੈ ਰਿਹਾ, ਫਿਰ ਇਦਾਂ ਹੀ ਬੈਠ ਕੇ ਰਾਤਾਂ ਕੱਟ ਰਹੇ ਹੋ ਜੀ?
ਹਾਂਜੀ, ਰਾਤ ਏਦਾਂ ਹੀ ਅਸੀਂ ਡਿੱਗ ਕੇ ਤੰਬੂ ਡਿੱਗ ਪਿਆ, ਫੇਰ ਖੜਾ ਕਰ ਲਿਆ, ਡਿੱਗ ਪਿਆ, ਫੇਰ ਖੜਾ ਕਰ ਲਿਆ।
ਹੂੰ
ਹਾਂਜੀ, ਐਵੇਂ 6 ਦਿਨ ਹੋ ਗਏ ਸਾਨੂੰ ਇਸੇ ਮਜਬੂਰੀ 'ਚ ਅਸੀਂ ਬੈਠੇ ਹੋਏ ਹਾਂ।
ਹੂੰ ਤਾਂ ਜਿਵੇਂ ਵਿਆਹ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਜੀ, ਮੈਂ ਥੱਲੇ ਤੁਹਾਡਾ ਸਮਾਨ ਦੇਖ ਕੇ ਆਇਆ, ਉਹ ਵੀ ਕਾਫੀ ਖਰਾਬ ਹੋਇਆ ਪਿਆ।
ਹਾਂਜੀ।
ਇਦਾਂ ਕੋਈ ਹੋਰ ਸਮਾਨ ਵੀ ਖਰਾਬ ਹੋਇਆ ਜੋ ਵਿਆਹ ਲਈ ਬਣਾਇਆ ਹੋਵੇ?
ਹਾਂਜੀ, ਹੁਣ ਵਿਆਹ ਲਈ ਬਣਵਾਇਆ ਤੇ ਉਹ ਕੋਈ ਐਵੇਂ ਤਾਂ ਅਸੀਂ ਵੇਖ ਹੀ ਆਏ, ਜੇ ਕੋਈ ਕਿਸੇ ਦੇ ਘਰੇ ਚਲੇਗਾ ਨਹੀਂ ਚਲੇਗਾ ਨਹੀਂ।
ਹੂੰ। ਹਾਂ।
ਵੀ ਜਿਹੜਾ ਚੁੱਕਿਆ ਗਿਆ ਚੁੱਕ ਲਿਆ ਤੇ ਨਹੀਂ ਚੁੱਕਿਆ ਗਿਆ, ਡੰਗਰ ਕਿਸੇ ਦੇ ਘਰੇ ਬੱਝੇ।
ਅੱਛਾ।
ਹਾਂਜੀ।
ਤਾਂ ਬਿਲਕੁਲ ਜੀ, ਇਹ ਹਾਲਾਤ ਦੇਖ ਸਕਦੇ ਹੋ। ਹੈਪੀ, ਇੱਕ ਵਾਰ ਤਸਵੀਰ ਜ਼ਰੂਰ ਦਿਖਾ ਦਿਓ। ਜਿਵੇਂ ਤਰਪਾਲ ਦਾ ਜ਼ਿਕਰ ਕੀਤਾ ਗਿਆ ਨਾ ਕਿ ਕਹਿੰਦੇ ਇੱਕ ਤਰਪਾਲ ਮਿਲੀ ਆ, ਬਾਕੀ ਕਿਸੇ ਦੇ ਕੋਲੋਂ ਲਿਆਂਦੀਆਂ ਨੇ ਜਾਂ ਖੁਦ ਹੱਲ ਕੀਤਾ।
ਹਾਂਜੀ।
ਤੇ ਇੱਕ ਪਿੱਛੇ ਵੀ ਦਿਖਾ ਦਿਓ ਕਿ ਪੱਲੀ ਬੰਨੀ ਹੋਈ ਆ।
ਹਾਂਜੀ।
ਇਹ ਹਾਲਾਤ ਕੀ ਬਣੇ ਹੋਏ ਨੇ, ਕਿਸ ਤਰੀਕੇ ਰਹਿਣ ਦੇ ਲਈ ਇਹ ਪਰਿਵਾਰ ਜਿਹੜਾ ਮਜਬੂਰ ਆ ਤੁਸੀਂ।
ਹੁਣ ਇੱਥੇ ਰੋਟੀ ਕਿਵੇਂ ਬਣਾਈਏ?
ਹਾਂ।
ਰੋਟੀ ਦਾ ਪ੍ਰਬੰਧ ਵੀ ਤੁਸੀਂ ਵੇਖ ਲਿਆ ਨਾ, ਰੋਟੀ ਕਿਵੇਂ ਬਣਾ ਸਕਦੇ ਅਸੀਂ ਵੀ ਉੱਤੋਂ ਤਾਂ ਕੋਈ ਹੈ ਨਹੀਂ।
ਹੂੰ। ਬਿਲਕੁਲ।
ਹਾਂਜੀ।
ਤਾਂ ਬਿਲਕੁਲ ਜੀ। ਮਾਤਾ ਜੀ, ਕੀ ਅਪੀਲ ਕਰਨਾ ਚਾਹੁੰਦੇ ਹੋ, ਕਿਉਂਕਿ ਬਹੁਤ ਸਾਰੇ ਪੰਜਾਬ ਦੇ ਲੋਕ ਆ ਜਿਹੜੇ ਤੁਹਾਨੂੰ ਸੁਣ ਰਹੇ ਆ, ਤੁਸੀਂ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਇਹ ਅਸੀਂ ਆਨੇ ਵੀ ਸਾਡੀ ਬੇਟੀ ਦਾ ਵਿਆਹ ਧਰਿਆ, ਕੋਈ ਮਦਦ ਕਰਦੇ ਸਾਡੀ ਵੀ ਕੋਈ ਨਾ ਕੋਈ ਕਰ ਸਕੇ।
ਹੂੰ।
ਵੀ ਅਸੀਂ ਬੇਟੀ ਤਾਂ ਹੁਣ ਬੂਹੋਂ ਉਠਾਉਣੀ ਆ, ਤੁਹਾਨੂੰ ਵੀ ਪਤਾ ਹੁੰਦਾ, ਤੁਹਾਡੇ ਘਰੇ ਵੀ ਹੈਗੀਆਂ ਹੈਂ ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ।
ਹੂੰ। ਬਿਲਕੁਲ। ਬਿਲਕੁਲ ਜੀ।
ਇਹੋ ਹੀ ਅਸੀਂ ਆਨੇ ਵੀ ਚਲੋ ਸਾਨੂੰ ਵੀ ਕੋਈ ਮਦਦ ਕਰ ਸਕਦਾ ਤੇ ਕਰ ਸਕੇ।
ਬਿਲਕੁਲ। ਤਾਂ ਇਹ ਪਰਿਵਾਰ ਦੇ ਹਾਲਾਤ ਨੇ ਜੀ, ਕੀ ਹਾਲ ਬਣਿਆ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ। ਹੈਪੀ, ਇੱਕ ਤਸਵੀਰ ਆ ਜ਼ਰੂਰ ਦਿਖਾ ਦਿਓ ਜੇਕਰ ਦਿਖਾ ਸਕਦੇ ਆ ਕਿ ਜਿਹੜੀ ਛੱਤ ਪਾਈ ਹੋਈ ਹੈ ਨਾ, ਇਹ ਇੱਕ ਛੱਤ ਦੇ ਉੱਪਰ ਲੈਂਟਰ ਕਰ। ਆਂਟੀ, ਇਹ ਲੈਂਟਰ ਵਾਲੀ ਤੁਹਾਡੀ ਹੈ ਜਾਂ?
ਕਿਸੇ ਦੀ ਛੱਤ ਨਹੀਂ, ਇਹ ਕਿਸੇ ਦੀ ਛੱਤ ਤੇ ਬੈਠੇ ਹੋਏ ਆ।
ਅੱਛਾ, ਇਹ ਕਿਸੇ ਦੀ ਛੱਤ ਹੈ?
ਹਾਂਜੀ।
ਛੱਤ ਵੀ ਮਤਲਬ ਕਿਸੇ ਦੀ ਹੈ, ਉਹਦੇ ਤੇ ਬੈਠਣਾ ਪੈ ਰਿਹਾ।
ਕਿਸੇ ਦੀ ਛੱਤ ਤੇ ਬੈਠੇ ਹੋਏ। ਹਾਂਜੀ।
ਤਾਂ ਇਹਨਾਂ ਦੇ ਘਰ ਦੀ ਤਸਵੀਰ, ਇਹ ਤਸਵੀਰ ਦੇਖੋ ਕਿ ਇੱਟ ਬਾਲਾ ਜਿਹੜਾ ਪਾਇਆ ਹੋਇਆ, ਯਾਨੀ ਕਿ ਮਿੱਟੀ ਵਾਲੀ ਛੱਤ ਆ, ਇੱਟ ਬਾਲੇ ਵਾਲੀ ਛੱਤ ਆ, ਨਾਲ ਟੀਨਾਂ ਵਗੈਰਾ ਪਾਈਆਂ ਹੋਈਆਂ ਨੇ।
ਸਾਡੇ ਤਾਂ ਇਹੋ ਹੀ ਆ।
ਪਰਿਵਾਰ ਕਿਸੇ ਦੇ ਘਰ ਦੀ ਛੱਤ ਦੇ ਉੱਪਰ ਰਹਿਣ ਦੇ ਲਈ ਮਜਬੂਰ ਆ ਤੇ ਤਰਪਾਲ ਪਾ ਕੇ। ਹੁਣ ਤੁਸੀਂ ਖੁਦ ਅੰਦਾਜ਼ਾ ਲਗਾਓ ਕਿ ਇਸ ਮਾਹੌਲ ਦੇ ਵਿੱਚ, ਅਜਿਹੇ ਹਾਲ ਦੇ ਵਿੱਚ ਰਹਿਣਾ ਕਿੰਨਾ ਔਖਾ। ਆਂਟੀ, ਫਿਰ ਇਹ ਕਿੱਦਾਂ ਪਰਿਵਾਰ ਨੇ ਖੁਦ ਕਿਹਾ ਜਾਂ ਤੁਸੀਂ ਰਿਕੁਐਸਟ ਕੀਤੀ?
ਹਾਂਜੀ, ਇਹ ਪਰਿਵਾਰ ਉਹ ਸਾਹਮਣੇ ਖਲੋਤਾ ਹੋਇਆ ਉਹਨਾਂ ਦਾ।
ਅੱਛਾ, ਉਹਨਾਂ ਨੇ ਮਤਲਬ ਕਿ ਇੱਥੇ ਰਹਿਣ ਲਈ ਤੁਹਾਨੂੰ ਦਿੱਤਾ।
ਹਾਂਜੀ। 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 ਹਾਂਜੀ।
ਹੂੰ।
ਹਾਂਜੀ, ਵੱਡਾ ਭਾਈ ਇਹਨਾਂ ਦਾ।
ਅੱਛਾ ਜੀ। ਤਾਂ ਜਿਵੇਂ ਇੱਟ ਬਾਲਾ ਪਿਆ ਹੋਇਆ, ਥੱਲੇ ਕਮਰੇ ਚੋ ਵੀ ਰਹੇ ਆ, ਪਾਣੀ ਵੀ ਚੋ ਰਿਹਾ ਜੀ ਉਹਨਾਂ ਚੋਂ, ਕਿਉਂਕਿ ਲਗਾਤਾਰ ਮੀਂਹ ਤਾਂ ਪੈ ਰਿਹਾ ਵਾ।
ਹਾਂਜੀ। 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 ਹਾਂਜੀ, ਇਹ ਪਾਣੀ। ਹਾਂਜੀ। ਹਾਂਜੀ, ਚੋਰ ਹੈ, ਤੁਹਾਨੂੰ ਪਤਾ ਹੀ ਹੈ ਕੱਚੀਆਂ ਛੱਤਾਂ ਦਾ ਕੀ ਹਾਲਾਤ ਹੁੰਦਾ।
ਹੂੰ। ਬਿਲਕੁਲ। ਤਾਂ ਇਹ ਦੇਖ ਸਕਦੇ ਹੋ ਜੀ। ਆਂਟੀ, ਪਰਿਵਾਰ ਦੀ ਜੇ ਗੱਲ ਕਰਾਂ, ਕੋਈ ਕਿਸੇ ਜੌਬ ਦੇ ਉੱਪਰ ਵੀ ਹੈ ਜਾਂ ਖੇਤੀਬਾੜੀ ਦਾ ਹੀ ਕੰਮ ਹੈ ਇਕੱਲਾ?
ਨਾ ਜੀ, ਕੋਈ ਨਹੀਂ, ਬੇਟਾ ਵੀ ਘਰੇ ਕੋਈ ਕੰਮ ਨਹੀਂ ਬਣ ਰਿਹਾ ਜੇ।
ਅੱਛਾ।
ਇਹਨਾਂ ਦੇ ਪਾਪਾ ਵੀ ਐਵੇਂ ਦਿਹਾੜੀ ਦੱਪਾ ਹੀ ਆ ਵੀ ਚੱਲ ਵਾਹੀ ਕਰ ਲਈ, ਦਿਹਾੜੀ ਦੱਪਾ ਹੀ ਹੁੰਦਾ ਵਾਹੀ।
ਹੂੰ। ਬਿਲਕੁਲ।
ਹਾਂਜੀ। ਉਹ।
ਤਾਂ ਬਿਲਕੁਲ ਜੀ, ਇਹ ਪਰਿਵਾਰ ਦੇ ਹਾਲਾਤ ਨੇ ਜਿਹੜੇ ਉਹ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਕ ਕਮਰੇ ਦੀ ਛੱਤ ਹੈ ਜਿਹੜੀ ਉਹਦੇ ਉੱਪਰ ਰਹਿ ਰਿਹਾ ਤੇ ਉਹ ਵੀ ਕਿਸੇ ਦੀ। ਆਪਦਾ ਜਿਹੜਾ ਘਰ ਹੈ ਇੱਟ ਬਾਲੇ ਵਾਲਾ ਘਰ ਆ, ਉੱਪਰ ਪਾਣੀ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਖੜਾ ਛੱਤ ਦੇ ਉੱਪਰ। ਇੱਟ ਬਾਲੇ ਵਾਲਾ ਕਮਰਾ ਵਾ, ਕਹਿੰਦੇ ਉਹ ਵੀ ਚੋਰਿਆ ਵਾ ਤੇ ਘਰ ਦੇ ਵਿੱਚ ਧੀ ਦਾ ਜਿਹੜਾ ਵਿਆਹ ਰੱਖਿਆ ਹੋਇਆ ਵਾ ਤੇ ਕਹਿੰਦੇ ਸਮਾਨ ਵਗੈਰਾ ਵੀ ਕਾਫੀ ਖਰਾਬ ਹੋ ਗਿਆ ਵਾ। ਤੇ ਹਾਲਾਤ ਕੀ ਨੇ ਹੁਣ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਜ਼ਿਆਦਾ ਜਿਹੜਾ ਇਸ ਪਰਿਵਾਰ ਨੂੰ ਮੁਸੀਬਤ ਦੇ ਨਾਲ ਲੜਨਾ ਪੈ ਰਿਹਾ, ਮੁਸੀਬਤ ਝੱਲਣੀ ਪੈ ਰਹੀ ਆ, ਕਿਉਂਕਿ ਪੰਜਾਬ ਭਰ ਦੇ ਵਿੱਚ ਅਜਿਹੇ ਹਾਲਾਤ ਜਿਹੜੇ ਬਣੇ ਹੋਏ ਆ। ਤਾਂ ਉਹ ਪਿੱਛੇ ਵੀ ਦੇਖ ਸਕਦੇ ਹੋ ਕਿ ਲੋਕ ਨੇ ਜਿਹੜੇ ਕਿਵੇਂ ਆਪਣਾ ਪ੍ਰਬੰਧ ਕਰ ਰਹੇ ਆ, ਕਿਵੇਂ ਪਸ਼ੂਆਂ ਦੇ ਲਈ ਕਹਿ ਲਈਏ ਜਾਂ ਆਪਣੇ ਖਾਣ ਪੀਣ ਦੇ ਲਈ ਚਾਰਾ ਵਗੈਰਾ ਜਿਹੜਾ ਲੈ ਕੇ ਜਾਂਦੇ ਹੋਏ ਨਜ਼ਰ ਆ ਰਹੇ ਆ। ਤਾਂ ਬਜ਼ੁਰਗ ਬਾਪੂ ਜੀ ਇੱਕ ਤੁਹਾਨੂੰ ਨਜ਼ਰ ਆ ਰਹੇ ਹੋਣਗੇ।
ਹੱਥ ਦੇ ਵਿੱਚ ਸੋਟੀ ਫੜੀ ਹੋਈ ਆ, ਕਿਉਂਕਿ ਪਾਣੀ ਦਾ ਵਹਾਅ ਵੀ ਇੱਥੇ ਕਾਫੀ ਜ਼ਿਆਦਾ ਤੇਜ਼ ਆ, ਜਿਸ ਦੇ ਵਿੱਚੋਂ ਦੀ ਲੰਘ ਕੇ ਆਉਣਾ ਪੈ ਰਿਹਾ। ਪਰ ਨਾ ਤਾਂ ਇੱਥੇ ਕਹਿੰਦੇ ਕਿ ਬੇੜੀ ਦਾ ਪ੍ਰਬੰਧ ਆ, ਕੋਈ ਕਿਸ਼ਤੀ ਦਾ ਪ੍ਰਬੰਧ ਵੀ ਹੈ ਨਹੀਂਗਾ, ਤਾਂ ਬਿਨਾਂ ਉਸ ਦੇ ਹੀ ਆਪਦੇ ਆਪ ਹੀ ਜਿਹੜਾ ਇਹਨਾਂ ਦੇ ਵੱਲੋਂ ਪ੍ਰਬੰਧ ਕੀਤੇ ਜਾ ਰਹੇ ਆ।
ਨਾ ਜੀ। ਕੋਈ।
ਤਾਂ ਦੂਰ ਦੂਰ ਤੱਕ ਜਿੱਥੋਂ ਤੱਕ ਨਜ਼ਰ ਜਾ ਰਹੀ ਹੈ ਤਾਂ ਉੱਥੇ ਪਾਣੀ ਹੀ ਪਾਣੀ ਆ ਜਿਹੜਾ ਉਹ ਨਜ਼ਰ ਆ ਰਿਹਾ। ਤਾਂ ਇਹ ਬੇਵਸੀ ਕਹਿ ਲਵਾਂ ਇਸ ਪਰਿਵਾਰ ਦੀ ਜਾਂ ਇਹਨਾਂ ਲੋਕਾਂ ਦੇ ਲਈ ਕਿ ਕਿਸ ਤਰੀਕੇ ਦੇ ਹਾਲਾਤ ਜਿਹੜੇ ਬਣ ਗਏ ਨੇ। ਤਾਂ ਤੁਸੀਂ ਜੇਕਰ ਕੋਈ ਸਹਾਇਤਾ ਕਰਨਾ ਚਾਹੁੰਦੇ ਹੋ, ਹੈਲਪ ਕਰਨਾ ਚਾਹੁੰਦੇ ਹੋ, ਤਾਂ ਪਿੰਡ ਫੱਤੇਵਾਲਾ ਦੀ ਇਹ ਤਸਵੀਰ ਹੈ। ਫਿਰੋਜ਼ਪੁਰ ਜੀਰਾ ਦੇ ਵਿਚਕਾਰ ਇਹ ਪਿੰਡ ਪੈਂਦਾ, ਉੱਥੋਂ ਦਾ ਪਿੰਡ ਫੱਤੇਵਾਲਾ, ਉਸ ਪਿੰਡ ਦੀ ਤਸਵੀਰ ਦਿਖਾ ਰਹੇ ਹਾਂ। ਤਾਂ ਇਹ ਕਾਫੀ ਜ਼ਿਆਦਾ ਹਾਲਾਤ ਚਿੰਤਾਜਨਕ ਨੇ। ਜੇਕਰ ਤੁਸੀਂ ਕੋਈ ਸਹਾਇਤਾ ਕਰਨਾ ਚਾਹੁੰਦੇ ਹੋ, ਇੱਥੇ ਪਹੁੰਚ ਕੇ ਪਰਿਵਾਰ ਦੀ ਸਹਾਇਤਾ ਜ਼ਰੂਰ ਕਰੋ, ਕਿਉਂਕਿ ਘਰ ਦੇ ਵਿੱਚ ਧੀ ਦਾ ਵਿਆਹ ਰੱਖਿਆ ਹੋਇਆ, ਪਰ ਕਹਿੰਦੇ ਸਾਰਾ ਕੁਝ ਜਿੱਥੇ ਸਮਾਨ ਖਰਾਬ ਹੋ ਗਿਆ ਵਾ, ਹਾਲਾਤ ਜਿਹੜੇ ਖਰਾਬ ਹੋ ਗਏ ਨੇ, ਤਾਂ ਅਜਿਹੇ ਦੇ ਵਿੱਚ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਵਿਆਹ ਕਰਨਾ ਕਿੰਨਾ ਮੁਸ਼ਕਲ ਹੁੰਦਾ। ਤਾਂ ਇਹ ਖੁਦ ਪਰਿਵਾਰ ਆਪਣੀ ਹੱਡਬੀਤੀ ਦੱਸ ਰਿਹਾ ਕਿ ਕਿਸ ਤਰੀਕੇ ਇਹਨਾਂ ਦੇ ਨਾਲ ਬੀਤਦੀ ਹੋਈ ਨਜ਼ਰ ਆ ਰਹੀ ਹੈ। ਤਾਂ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ ਕਿ ਕਿਵੇਂ ਦੇ ਹਾਲਾਤ ਆ ਜਿਹੜੇ ਉਹ ਪੰਜਾਬ ਭਰ ਦੇ ਵਿੱਚ ਬਣੇ ਹੋਏ ਆ। ਤੇ ਅਰਦਾਸ ਜ਼ਰੂਰ ਕਰਿਓ ਕਿ ਜਲਦ ਤੋਂ ਜਲਦ ਜਿਹੜੇ ਹਾਲਾਤ ਨੇ ਉਹ ਸੌਖੇ ਹੋ ਜਾਣ, ਪਰਿਵਾਰ ਨੇ ਜਿਹੜੇ ਫਿਰ ਤੋਂ ਆਮ ਵਾਂਗ ਆਪਣੇ ਘਰਾਂ 'ਚ ਰਹਿ ਸਕਣ, ਖੁਸ਼ਹਾਲ ਘਰਾਂ 'ਚ ਰਹਿ ਸਕਣ ਤੇ ਇਹ ਹਾਲਾਤ ਜਲਦੀ ਜਿਹੜੇ ਸਹੀ ਹੋ ਜਾਣ। ਅਰਦਾਸ ਜ਼ਰੂਰ ਕਰਿਓ ਤੇ ਜੇਕਰ ਕੋਈ ਸਹਾਇਤਾ ਕਰ ਸਕਦੇ ਹੋ ਉਹ ਵੀ ਜ਼ਰੂਰ ਪਹੁੰਚਾਇਓ। ਸਹਿਯੋਗੀ ਸਾਥੀ ਹੈਪੀ ਦੇ ਨਾਲ ਸੁਖ ਦੁਲੇ।